ਕਿੱਥੇ ਲੇਖਾ ਦੋਗੇ ਪਾਪੀਓ? ਆ ਛੋਟੇ ਛੋਟੇ ਬੱਚੇ ਆ ਵਿਚਾਰੇ ਗਾਵਾਂ ਦੇ। ਇਹ ਕਿਸ ਤਰ੍ਹਾਂ ਰਹਿਣ ਡਏ ਵੇਖੋ। ਆ ਛੱਡ ਗਏ ਇਹਨਾਂ ਨੂੰ ਕੋਈ, ਛੋਟੇ ਛੋਟੇ ਆ। ਇਹ ਵੇਖੋ, ਇਹ ਕੋਈ ਰਾਤੀ ਛੱਡ ਗਿਆ। ਆ ਛੋਟੇ ਛੋਟੇ ਬੱਚੇ ਆ, ਨਿੱਕੇ ਨਿੱਕੇ ਹਲੇ। ਕਿੱਥੇ ਲੇਖਾ ਦੇਣਗੇ ਲੋਕ ਜਿਹੜੇ ਇਹ ਬੇਜ਼ਬਾਨਾਂ ਨੂੰ ਇਦਾਂ ਛੱਡ ਜਾਂਦੇ ਆ।
ਤੁਹਾਡੇ ਤੋਂ ਤਾਂ ਜ਼ਿਆਦਾ ਹੀ ਪਤਲੀ ਆ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਕਿੰਨੀਆਂ ਬੇਜ਼ਬਾਨ ਗਾਵਾਂ ਨੇ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਗਾਵਾਂ ਨੂੰ ਲੋਕ ਰਾਤ ਨੂੰ ਚੋਰਾਂ ਵਾਂਗ ਆਉਂਦੇ ਨੇ ਤੇ ਟਰਾਲੀਆਂ ਦੇ ਵਿੱਚ ਲਾਹ ਕੇ ਚਲੇ ਜਾਂਦੇ ਨੇ। ਇਹ ਉਹ ਗਾਵਾਂ ਵਾਂ ਜਿਨ੍ਹਾਂ ਨੂੰ ਪਹਿਲਾਂ ਬੜੇ ਚਾਵਾਂ ਨਾਲ ਘਰਾਂ 'ਚ ਲਿਆ ਜਾਂਦਾ, ਉਹਨਾਂ ਦਾ ਦੁੱਧ ਪੀਤਾ ਜਾਂਦਾ, ਫਿਰ ਉਹਨਾਂ ਨੂੰ ਜਦੋਂ ਦੁੱਧ ਨਹੀਂ ਦਿੰਦੀਆਂ ਤੇ ਇਦਾਂ ਸੜਕਾਂ ਤੇ ਛੱਡ ਦਿੱਤਾ ਜਾਂਦਾ, ਜਿਹਦੇ ਨਾਲ ਬਹੁਤ ਸਾਰੇ ਹਾਦਸੇ ਹੁੰਦੇ ਆ ਔਰ ਕਈ ਘਰਾਂ ਦੇ ਚਿਰਾਗ ਬੁਝ ਗਏ ਇਦਾਂ ਹੀ। ਔਰ ਇਹ ਬੜੇ ਦੁੱਖ ਦੀ ਗੱਲ ਆ ਕਿ ਜੇਕਰ ਅਸੀਂ ਇਹਨਾਂ ਨੂੰ ਲਿਆਉਂਦੇ ਆ ਘਰਾਂ ਦੇ ਵਿੱਚ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੀ ਸਾਂਭ ਸੰਭਾਲ ਵੀ ਕਰੀਏ। ਕਿ ਇਹ ਬੇਜ਼ਬਾਨ ਮੰਗਦੇ ਕੀ ਆ? ਇੱਕ ਦੋ ਪੰਡਾਂ ਅਸੀਂ ਪੱਠਿਆਂ ਦੀਆਂ ਵੀ ਨਹੀਂ ਇਹਨਾਂ ਨੂੰ ਪਾ ਸਕਦੇ। ਸੋ ਜਿੱਥੇ ਪੂਰੇ ਦੇਸ਼ ਵਿੱਚ ਇਹਨਾਂ ਬੇਜ਼ਬਾਨ ਜਾਨਵਰਾਂ ਦੇ ਨਾਂ ਤੇ ਰਾਜਨੀਤੀ ਹੁੰਦੀ ਆ, ਉੱਥੇ ਹੀ ਲੋਕ, ਮੈਂ ਅਕਸਰ ਦੇਖਦਾ ਪੰਜਾਬ ਦੀ ਚਾਹੇ ਕੋਈ ਵੀ ਮੰਡੀ ਹੋਵੇ, ਉੱਥੇ ਰਾਤ ਨੂੰ ਟਰਾਲੀਆਂ ਭਰ ਭਰ ਕੇ ਲਿਆਉਂਦੇ ਨੇ ਔਰ ਉਹਨਾਂ ਟਰਾਲੀਆਂ ਦੇ ਵਿੱਚ ਇਹਨਾਂ ਬੇਜ਼ਬਾਨਾਂ ਨੂੰ ਛੱਡ ਜਾਂਦੇ ਨੇ। ਔਰ ਅਸੀਂ ਹਰ ਹਫਤੇ ਜਦੋਂ ਆਉਂਦੇ ਆ, ਜਿੰਨੀਆਂ ਕੁ ਸੇਫਟੀ ਬੈਲਟਾਂ ਪਾ ਕੇ ਜਾਈਦੀਆਂ, ਉਨੀਆਂ ਕੁ ਗਾੜੀ ਹੋਰ ਛੱਡੀਆਂ ਹੁੰਦੀਆਂ। ਸੋ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਗਾਵਾਂ ਦੇ ਨਾਂ ਤੇ ਟੈਕਸ ਲੈਂਦੇ ਹੋ ਤੁਸੀਂ, ਤੇ ਕਮ ਸੇ ਕਮ ਇਹਨਾਂ ਗਾਵਾਂ ਦਾ ਰਹਿਣ ਦਾ ਕੋਈ ਟਿਕਾਣਾ ਵੀ ਬਣਾਇਆ ਜਾਵੇ ਔਰ ਇਹਨਾਂ ਗਾਵਾਂ ਨੂੰ ਜਿਹੜਾ ਇਦਾਂ ਦਰ ਦਰ ਠੋਕਰਾਂ ਨਾ ਖਾਣੀਆਂ ਪੈਣ, ਕਿਉਂਕਿ ਜਦੋਂ ਕਿਸੇ ਦੇ ਖੇਤ 'ਚ ਵੜਦੀਆਂ ਨੇ ਤੇ ਲੋਕੀ ਡੰਡੇ ਮਾਰਦੇ ਨੇ। ਸੋ ਰੱਬ ਦਾ ਵਾਸਤਾ, ਇਹਨਾਂ ਵੱਲ ਵੀ ਧਿਆਨ ਦਿਓ। ਪਰਮਾਤਮਾ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂ। ਅਸੀਂ ਜੇ ਲੋਕਾਂ ਕੋਲ ਟੈਕਸ ਲੈ ਰਹੇ ਹਾਂ ਤੇ ਫਿਰ ਉਸ ਟੈਕਸ ਦੀ ਵਰਤੋਂ ਵੀ ਸਹੀ ਢੰਗ ਦੇ ਨਾਲ ਹੋਣੀ ਚਾਹੀਦੀ ਆ। ਔਰ ਜਿੱਥੇ ਇਨਸਾਨਾਂ ਨੂੰ ਇਲਾਜ ਦੀ ਜ਼ਰੂਰਤ ਹੈ, ਉੱਥੇ ਬੇਜ਼ਬਾਨਾਂ ਨੂੰ ਵੀ ਇਲਾਜ ਦੀ ਜ਼ਰੂਰਤ ਹੈ ਤੇ ਬੋਲ ਕੇ ਵੀ ਨਹੀਂ ਦੱਸ ਸਕਦੇ। ਸੋ ਪ੍ਰਸ਼ਾਸਨ, ਸਰਕਾਰ ਇਸ ਵੱਲ ਜ਼ਰੂਰ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।